ਅ, ਸਿੱਧੂ ਸਾਹਿਬ, ਤਾਜਪੋਸ਼ੀ ਹੋਣ ਜਾ ਰਹੀ ਹੈ ਪ੍ਰੀਮੀਅਰ ਸਾਹਿਬ ਦੀ ਔਰ ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ?
ਬਾਬਾ ਦੀਪ ਸਿੰਘ ਮਹਾਰਾਜ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਕੋਸ਼ਿਸ਼ ਨੂੰ ਸਫਲ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ। aam aadmi party ਦਾ ਡਿਪਟੀ ਮੇਅਰ ਦੀ ਪੋਸਟ ਹੈ ਜਿਹੜੀ ਉਹ ਮੇਰੇ ਮੇਰੇ ਹਲਕੇ ਆਤਮਨਗਰ ਦੀ ਝੋਲੀ 'ਚ ਪਈ ਹੈ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਦਾ, ਰਾਸ਼ਟਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਇੱਜ਼ਤ ਰੱਖ ਕੇ ਸਾਡੇ ਹਲਕੇ ਨੂੰ ਇੱਕ ਬਹੁਤ ਵੱਡਾ ਮਾਣ ਦਿੱਤਾ। ਇੱਕ ਆਮ ਘਰ ਦੇ ਮੁੰਡੇ ਨੂੰ ਜਿਹੜਾ ਡਿਪਟੀ ਮੇਅਰ ਬਣਾ ਕੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਕਿ ਇਹ ਪਰਿਵਾਰਵਾਦ ਦੇ ਵਿੱਚ ਕੁਰਸੀਆਂ ਨਹੀਂ ਦਿੰਦੀ, ਇਹ ਕੰਮ ਦੇ ਆਧਾਰ ਤੇ, ਮਿਹਨਤ ਦੇ ਆਧਾਰ ਤੇ ਜਿਹੜੀ ਇਹ ਕੁਰਸੀਆਂ ਦਿੰਦੀ।
ਬਿਲਕੁਲ, ਗਿੱਲ ਰੋਡ ਤੇ ਦੇਖਿਆ ਜਾਂਦਾ ਹੈ ਜੀ ਕਿ ਗ੍ਰੀਨਰੀ ਨਹੀਂ ਹੈਗੀ ਬਿਲਕੁਲ ਵੀ, ਪੇੜ ਬਹੁਤ ਘੱਟ ਨੇ ਔਰ ਇਹ dukandar ਵੀ ਕਿਤੇ ਨਾ ਕਿਤੇ ਕੋਈ ਇਸ ਤਰ੍ਹਾਂ ਦਿੱਕਤ ਦੇ ਲੱਗਦਾ ਨਹੀਂ।
ਇਹ ਤਾਂ ਨਿੱਕਾ ਜਿਹਾ ਕੰਮ ਆ, ਮੈਨੂੰ ਤਾਂ ਸਾਹਮਣੇ ਵੈਸੇ ਹਰੇ ਹਰੇ ਬੂਟੇ ਦਿੰਦੇ ਆ, ਮਾਰੋ ਨਿਗਾਹ ਪਿਛਲੇ ਪਾਸੇ ਤੇ ਹੋਰ ਲਾ ਦੇਣਗੇ, ਹੋਰ ਲਾ।
ਜੇਕਰ ਅਸੀਂ ਗਿੱਲ ਗਿੱਲ ਰੋਡ ਵੱਲ ਜਾਈਏ, ਵਿਸ਼ਵਕਰਮਾ ਚੌਂਕ ਵੱਲ ਜਾਈਏ,
ਗਿੱਲ ਰੋਡ ਦੇ ਉੱਪਰ ਪਹਿਲੀ ਵਾਰੀ ਜਿਹੜਾ ਯੂਨਾਈਟਿਡ ਸਾਈਕਲ ਹੈ ਉਹਦੇ ਮੂਹਰੇ ਮੈਂ ਬਾਰਾਂ ਜਿਹੜੇ ਨੇ ਖਜੂਰਾਂ ਦੇ ਪੇੜ ਲਾਏ ਨੇ।
ਹੂੰ
ਹੁਣ ਜੇ ਮੂਹਰੇ ਗਏ ਆਪਾਂ ਤੁਹਾਨੂੰ ਦਿਖਾਊਂਗਾ, ਸ਼ਾਰਟ ਵੀ ਲਿਓ ਵੀ ਆਤਮਨਗਰ ਹਲਕੇ ਵਿੱਚ ਗਿੱਲ ਰੋਡ ਜਿੱਥੇ ਟੋਏ ਟਿੱਬੇ ਗੰਦਗੀ ਦੇ ਢੇਰ ਹੁੰਦੇ ਸੀ, ਉੱਥੇ ਖਜੂਰਾਂ ਦੇ ਬੂਟੇ ਲੱਗੇ ਆ।
ਕਰਪਸ਼ਨ ਨੂੰ ਲੈ ਕੇ ਵੀ ਕੁਝ ਕਹੋਗੇ ਜੀ?
ਕਰਪਸ਼ਨ ਨੂੰ ਪੂਰੀ ਨੱਥ ਪਾਵਾਂਗੇ, ਕਿਉਂਕਿ ਇਹ ਜਿਹੜੀ ਹੈ ਦਫ਼ਤਰ ਸੀ ਜ਼ੋਨ ਦੇ ਵਿੱਚ ਲੰਬੇ ਸਮੇਂ ਤੋਂ ਡਿਪਟੀ ਮੇਅਰ ਦਾ ਸੀ ਜ਼ੋਨ 'ਚ ਹੀ ਦਫ਼ਤਰ ਸੀ। ਇਹ ਕਾਰਜਸ਼ੈਲੀ ਅਸੀਂ ਇੱਥੋਂ ਹੀ ਬਹਿ ਕੇ ਚਲਾਵਾਂਗੇ ਤਾਂ ਕਿ ਕਰਪਸ਼ਨ ਨੂੰ ਨੱਥ ਪਵੇ, ਲੋਕਾਂ ਨੂੰ ਸਹੂਲਤ ਮਿਲੇ, ਉਹਨਾਂ ਦੇ ਫੁੱਟ ਸਟੈਪ ਤੇ ਐਮ ਐਲ ਏ ਬੈਠਾ ਹੋਵੇ, ਉਹਨਾਂ ਦੇ ਫੁੱਟ ਸਟੈਪ ਤੇ ਡਿਪਟੀ ਮੇਅਰ, ਸਾਰੇ ਕੌਂਸਲਰ ਸਾਹਿਬਾਨ ਬੈਠੇ।
ਨੂਰ ਸਾਹਿਬ, ਤਾਜਪੋਸ਼ੀ ਹੋਣ ਜਾ ਰਹੀ ਹੈ ਔਰ aam aadmi party ਵਰਕਰ ਸਾਰੇ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ludhiana ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ aam aadmi party ਤੇ ਵਿਸ਼ਵਾਸ ਜਤਾਇਆ ਤੇ mayor, deputy mayor, senior deputy mayor ਬਣਾਏ। ਸਾਰੇ ludhiana ਵਾਸੀਆਂ ਦਾ ਧੰਨਵਾਦ ਕਰਦਾ। ਫਿਰ ਮੈਂ ਖਾਸ ਕਰਕੇ ਆਪਣੇ ਵਾਰਡ ਨੰਬਰ ਚਾਲੀ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਜਤਾਇਆ, ਕੌਂਸਲਰ ਬਣਾਇਆ ਤੇ ਅੱਗੇ ਪਾਰਟੀ ਨੇ ਜਿੰਨਾ ਕੁ ਮਾਣ ਸਤਿਕਾਰ ਦਿੱਤਾ, ਸੀ ਐਮ ਸਾਹਿਬ ਦਾ, ਪੰਜਾਬ ਪ੍ਰਧਾਨ ਜੀ ਦਾ, ਸਾਰੀ ਕੈਬਨਿਟ ਦਾ, ਸਾਰੇ ਐਮ ਐਲ ਏ ਸਾਹਿਬ ਦਾ ਵੀ ਮੈਂ ਸਾਰਿਆਂ ਦਾ ਰਿਣੀ ਰਹਾਂਗਾ। ਤੇ ਅੱਜ ਅੱਜ ਸਾਰੇ ਦੋਸਤ ਮਿੱਤਰ, ਸਾਰੇ ਕੌਂਸਲਰ ਸਾਥੀ, ਸਾਰੇ ਬਲਾਕਾਂ ਦੇ ਪ੍ਰਧਾਨ, ਵਾਰਡਾਂ ਦੇ ਪ੍ਰਧਾਨ ਅੱਜ ਸਾਰੇ ਇਕੱਠੇ ਹੋ ਕੇ ਐਮ ਐਲ ਏ ਸਾਹਿਬ ਦੇ ਦਫ਼ਤਰ ਤੋਂ, ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਡੇ ਭਰਾ ਦੇ ਦਫ਼ਤਰ ਤੋਂ ਇਕੱਠੇ ਹੋ ਕੇ ਸੀ ਜ਼ੋਨ ਦੇ ਵਿੱਚ ਅੱਜ ਪਹਿਲੇ ਦਿਨ ਦਫ਼ਤਰ ਚਾਰਜ ਸਾਂਭਣ ਜਾ ਰਹੇ ਹਾਂ ਜੀ।
ਤੇ ਜੇ ਦੇਖਿਆ ਜਾਵੇ ਜਿੱਦਾਂ ਅੱਜ ਪਹਿਲਾ ਦਿਨ ਹੈ ਕਾਰਪੋਰੇਸ਼ਨ ਦੇ ਵਿੱਚ, ਔਰ ਕਿਹੜੀ ਵੱਡੀ ਜ਼ਿੰਮੇਵਾਰੀ ਲਓਗੇ ਅੱਜ?
ਦੇਖੋ, ਜ਼ਿੰਮੇਵਾਰੀਆਂ ਤੇ ਵੀ ਗਰਾਊਂਡ ਲੈਵਲ ਦੇ ਵਿੱਚ ਹੀ ਦਸ ਸਾਲ ਬਾਰਾਂ ਸਾਲਾਂ ਤੋਂ ਕੰਮ ਕਰਦਾ ਆ ਰਿਹਾ। ਲੁਧਿਆਣੇ ਦੇ ਵਿੱਚ ਬਹੁਤ ਕੰਮ ਹੋਣ ਵਾਲੇ ਆ, ਸਾਰੇ ਹੀ ਪਹਿਲ ਦੇ ਆਧਾਰ 'ਤੇ ਕੰਮ ਹੋਣ ਵਾਲੇ ਆ, ਜਿੰਨਾ ਕਿ ਜਿਹੜੀਆਂ ਨਜਾਇਜ਼ ਜਿਹੜੀਆਂ ਜਿਹੜੀ ਸਾਡੇ ਲੋਕ ਨਜਾਇਜ਼ ਜਿਹੜੇ ਖੱਜਲ ਹੋ ਰਹੇ ਸੀ ਸਾਰੇ ਦਫ਼ਤਰਾਂ 'ਚ, ਕਿਉਂਕਿ ਕਾਰਪੋਰੇਸ਼ਨ ਬਣੀ ਹੋਣਾ ਕਾਫੀ ਲੰਬਾ ਸਮਾਂ ਨਿਕਲ ਗਿਆ।
ਅਫਸਰ ਸਾਹਿਬ ਸਾਰੇ ਤਾਂ ਮੈਂ ਗਲਤ ਨਹੀਂ ਕਹਿੰਦਾ, ਪਰ ਕੁਝ ਹੁੰਦੇ ਨੇ ਕਿ ਜਿਹੜੇ ਲੋਕਾਂ ਨੂੰ ਪ੍ਰਾਇਓਰਟੀ ਨਹੀਂ ਦਿੰਦੇ ਕੰਮਾਂ ਨੂੰ। ਇਹ ਸਾਰਿਆਂ ਨੂੰ ਨਾਲ ਲੈ ਕੇ, ਅਫਸਰ ਸਾਹਿਬਾਨਾਂ ਨੂੰ ਵੀ ਨਾਲ ਲਿਆ ਜਾਊਗਾ ਤੇ ਪਲੱਸ ਜਿਹੜੇ ਸਾਡੇ ਲੁਧਿਆਣੇ ਵਾਸੀਆਂ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਜਿਹਦੇ ਨਾਲ ਇੱਕ ਖੁਸ਼ੀ ਦਾ ਮਾਹੌਲ ਹੋਵੇ, ਇੱਕ ਪਰਿਵਾਰਕ ਮਾਹੌਲ ਬਣੇ ਕਿ ਜਦੋਂ ਸਾਡੇ ਲੋਕ ਦਫ਼ਤਰਾਂ 'ਚ ਜਾਣ, ਉਹਨਾਂ ਦਾ ਮਾਣ ਸਤਿਕਾਰ ਹੋਵੇ, ਉਹਨਾਂ ਦੇ ਕੰਮ ਕੀਤੇ ਜਾਣ। ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹ।
ਕਰਪਸ਼ਨ ਨੂੰ ਲੈ ਕੇ ਵੀ ਕਹੋਗੇ? ਕਰਪਸ਼ਨ ਜਿਵੇਂ ਕਾਰਪੋਰੇਸ਼ਨ 'ਚ ਬਹੁਤ ਸਾਰੀ ਕਰਪਸ਼ਨ ਪਹਿਲੇ ਵਿਜੀਲੈਂਸ ਨੇ ਫੜੇ ਵੀ ਆ ਲੋਕ, ਅ, ਕਿਵੇਂ ਦੇਖਦੇ ਹੋ ਜੀ ਉਹਨਾਂ ਨੂੰ, ਉੱਤੇ ਕਿਵੇਂ ਨੱਥ ਪਊਗੀ?
ਦੇਖੋ, ਜਿਹੜੀ ਕਰਪਸ਼ਨ ਆ, ਇਹ 'ਚ ਇਹ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਵੀ ਜੇ ਨਹੀਂ ਹੈਗੀ, ਪਰ ਹੈਗੀ ਆ। ਉਹਦੇ ਨਾਲ ਜਿਹੜੇ ਮੇਰੇ ਕਾਉਂਸਲਰ ਸਾਥੀ ਨੇ, ਸਾਡੀ ਸਾਰੀ ਮੇਅਰ ਸਾਹਿਬ ਦੇ ਸੀਨੀਅਰ ਡਿਪਟੀ ਮੇਅਰ ਸਾਹਿਬ, ਸਾਰੇ ਐਮ ਐਲ ਏ ਸਾਹਿਬ ਬੈਠ ਕੇ ਸਾਡੀ ਡਿਸਕਸ਼ਨ ਬਹੁਤ ਲੰਬੇ ਹੋਈ ਆ ਵੀ ਜਿਹੜੀ ਕਰਪਸ਼ਨ ਤੇ ਹੱਥ ਪਾਵਾਂਗੇ ਕਿ ਜਿਹਦੇ ਨਾਲ ਸਾਰੇ ਸਾਥੀ ਨਾਲ ਲੈ ਕੇ ਚੱਲਾਂਗੇ ਵੀ ਅਗਰ ਕਿਸੇ ਵੀ ਮੁਲਾਜ਼ਮ ਨੇ, ਮੈਂ ਤੁਹਾਡੇ ਰਾਹੀਂ ਇੱਕ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ, ਅਗਰ ਕਿਸੇ ਮੁਲਾਜ਼ਮ ਨੇ ਕਰਪਸ਼ਨ ਕੀਤੀ ਤਾਂ ਬਿਲਕੁਲ ਬਖਸ਼ਿਆ ਨਹੀਂ ਜਾਣਾ, ਜਿੱਥੇ ਮਰਜ਼ੀ ਜਿਹਦੀ ਮਰਜ਼ੀ ਸਿਫਾਰਸ਼ ਕਰਾ ਲੈਣ।
ਤੁਹਾਡੀ ਟਾਈਮਿੰਗ ਕੀ ਹੋਊਗੀ ਬੈਠਣ ਦੀ?
ਦੇਖੋ, ਸਵੇਰੇ ਜਿੰਨੇ ਵਜੇ ਮੁਲਾਜ਼ਮ ਆਉਂਦੇ ਨੇ, ਪੰਜ ਮਿੰਟ ਪਹਿਲਾਂ ਬੈਠਾ ਹੂੰ,
ਠੀਕ ਹੈ।
ਤੇ ਐਸੇ ਸਰ ਜਿੱਦਾਂ ਦੇਖਿਆ ਵੀ ਆਤਮ ਹਲਕਾ ਦੱਖਣੀ ਹਲਕਾ ਵੀ ਕਾਫੀ ਵਿਗੜਿਆ ਹੋਇਆ ਏਰੀਆ ਹੈ, ਸੋ ਇਹਨੂੰ ਕਿੰਨਾ ਕੁ ਸੁਧਾਰ ਲਿਆਇਆ ਜਾਊਗਾ ਇਹਦੇ?
ਦਿਨ ਰਾਤ ਇੱਕ ਕਰ ਦੂੰਗਾ ਜੀ। ਤੁਹਾਨੂੰ ਆਉਣ ਵਾਲੇ ਸਮੇਂ 'ਚ ਮੈਂ ਆਪਣੇ ਮੂੰਹੋਂ ਕੋਈ ਵੱਡੀ ਗੱਲ ਕਰਾਂ ਤਾਂ ਵਧੀਆ ਨਹੀਂ ਲੱਗਦੀ। ਇਹ ਤਾਂ ਆਉਣ ਵਾਲਾ ਤੁਹਾਨੂੰ ਦੋ ਚਾਰ ਛੇ ਮਹੀਨੇ 'ਚ ਪਤਾ ਲੱਗ ਜਾਣਾ ਵੀ ਹਲਕਾ ਸਾਊਥ ਤੇ ਹਲਕਾ ਆਤਮਨਗਰ ਇੱਕ ਨੰਬਰ 'ਤੇ ਲੈ ਕੇ ਜਾਊਂ।
ਤੇ ਅੱਜ ਪੈਦਲ ਜਾ ਰਹੇ ਹੋ ਜੀ ਆਪਣਾ ਪਹਿਲਾ ਦਿਨ ਹੈ ਤੁਹਾਡਾ?
ਬਿਲਕੁਲ ਪੈਦਲ ਜਾ ਰਹੇ ਆ, ਸਾਰੇ ਦੇਖ ਲਓ ਕਿੰਨਾ ਜੋਸ਼ ਹੈ, ਸਾਰੇ ਪੈਦਲ ਜਾ ਰਹੇ।
ਅੱਛਾ ਜੀ।
ਪ੍ਰਿੰਸ ਜ਼ੋਰ।